ਲੋਕਾਂ ਦੀ ਪਹਿਲੀ ਪਸੰਦ ਮੰਨੇ ਜਾਣ ਵਾਲੀ ਕੰਟਰੀ ਕੈਨੇਡਾ ਨੂੰ ਲੈ ਕੇ ਇੱਕ ਤਾਜ਼ਾ ਰਿਪੋਰਟ ਸਾਹਮਣੇ ਆਈ ਹੈ। ਤਾਜ਼ਾ ਅੰਕੜੇ ਦੇ ਅਨੁਸਾਰ ਕੈਨੇਡਾ ਦੇ ਪਾਸਪੋਰਟ ਦੀ ਤਾਕਤ ਹੁਣ ਘਟਦੀ ਜਾ ਰਹੀ ਹੈ। ਵਿਸ਼ਵ ਪੱਧਰ ਉੱਤੇ Canadian Passport ਦਾ ਸਥਾਨ ਹੁਣ ਅੱਠਵੇਂ ਨੰਬਰ ਤੇ ਆਇਆ ਹੈ। ਇਹ ਗਿਰਾਵਟ ਇੱਕ ਬਦਲਦੇ ਗਲੋਬਲ ਗਤੀਸ਼ੀਲਤਾ ਦ੍ਰਿਸ਼ ਨੂੰ ਦਰਸਾਉਂਦੀ ਹੈ, ਜਿੱਥੇ ਅਮਰੀਕਾ ਅਤੇ ਯੂਕੇ ਵਰਗੇ ਰਵਾਇਤੀ ਨੇਤਾ ਵੀ ਆਪਣਾ ਸਥਾਨ ਗੁਆ ਰਹੇ ਨੇ। ਜੀ ਹਾਂ, ਕੈਨੇਡਾ ਦਾ ਪਾਸਪੋਰਟ ਗਲੋਬਲ ਗਤੀਸ਼ੀਲਤਾ ਦੀ ਭਾਲ ਦੇ ਵਿੱਚ ਆਪਣਾ ਸਥਾਨ ਗੁਆ ਰਿਹਾ ਹੈ। ਮੁਕਾਬਲਤਨ ਉੱਚੇ ਰਹਿਣ ਦੇ ਬਾਵਜੂਦ Canadian Passport ਦੀ ਦਰਜਾਬੰਦੀ ਡਿੱਗ ਗਈ ਹੈ। ਇਸ ਦੌਰਾਨ ਏਸ਼ੀਆਈ ਪਾਸਪੋਰਟ ਸਿਖਰਲੇ ਸਥਾਨਾਂ ਤੇ ਹਾਵੀ ਰਹਿਣਾ ਜਾਰੀ ਰੱਖਦੇ ਨੇ, ਜੋ ਕਿ ਬਦਲਦੇ ਅੰਤਰਰਾਸ਼ਟਰੀ ਪ੍ਰਭਾਵ ਨੂੰ ਉਜਾਗਰ ਕਰਦੇ ਨੇ। ਤਾਜ਼ਾ ਅਪਡੇਟ ਉੱਤੇ ਕੈਨੇਡਾ ਦੇ ਪਾਸਪੋਰਟ ਨੇ ਹੈਨਲੀ ਪਾਸਪੋਰਟ ਇੰਡੈਕਸ ਉੱਤੇ ਇੱਕ ਸੌ ਚੁਰਾਸੀ ਅੰਕ ਪ੍ਰਾਪਤ ਕੀਤੇ ਨੇ। ਇਹ ਸਕੋਰ ਯਾਤਰੀਆਂ ਨੂੰ ਦੋ ਸੌ ਸਤਾਈ ਗਲੋਬਲ ਸਥਾਨਾਂ ਦੇ ਵਿੱਚੋਂ ਇੱਕ ਸੌ ਚੁਰਾਸੀ ਉੱਤੇ ਬਿਨਾਂ ਵੀਜ਼ੇ ਦੇ ਜਾਣ ਦੀ ਆਗਿਆ ਦਿੰਦਾ ਹੈ। ਦੇਸ਼ ਹੁਣ ਦੁਨੀਆ ਭਰ ਦੇ ਵਿੱਚ ਅੱਠਵੇਂ ਸਥਾਨ ਦੇ ਲਈ ਐਸਟੋਨੀਆ ਅਤੇ ਸੰਯੁਕਤ ਅਰਬ ਅਮੀਰਾਤ ਦੇ ਨਾਲ ਬਰਾਬਰ ਹੈ। ਇਹ ਸੱਤਵੇਂ ਸਥਾਨ ਤੋਂ ਇੱਕ ਗਿਰਾਵਟ ਹੈ, ਜਦੋਂ ਸੂਚਕਾਂਕ ਨੂੰ ਆਖਰੀ ਵਾਰ ਤਾਜ਼ਾ ਕੀਤਾ ਗਿਆ ਸੀ।